ਪਿਛਲੇ ਦਿਨੀ ਭਾਰਤ ਅਤੇ ਅਮਰੀਕਾ 'ਚ ਹੋਈ ਨਵੀਂ ਟ੍ਰੇਡ ਡੀਲ ਨੂੰ ਲੈ ਕੇ ਲਗਾਤਾਰ ਭਾਰਤ 'ਚ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ। ਜਿੱਥੇ ਇੱਕ ਪਾਸੇ ਭਾਰਤ ਸਰਕਾਰ ਇਸ ਨੂੰ ਇੱਕ ਵਧੀਆ ਅਤੇ ਭਾਰਤ ਪੱਖੀ ਸਮਝੌਤਾ ਦੱਸ ਰਹੀ ਹੈ, ਪਰ ਉੱਥੇ ਹੀ ਵਿਰੋਧੀ ਧਿਰਾਂ ਇਸ ਸਮਝੌਤੇ ਨੂੰ ਭਾਰਤ ਦੇ ਅਮਰੀਕਾ ਅੱਗੇ ਗੋਡੇ ਟੇਕਣਾ ਦੱਸ ਰਹੀ ਹੈ। ਪਰ ਇਸ ਸਭ ਨੂੰ ਲੈ ਕੇ ਦੇਸ਼ਵਾਸੀ ਦੁਚਿੱਤੀ ਦੇ ਵਿੱਚ ਨੇ। ਕੁਝ ਲੋਕ ਭਾਰਤ ਤੇ ਲੱਗੇ ਪੰਜਾਹ ਫੀਸਦੀ ਟੈਰਿਫ ਨੂੰ ਘਟਾ ਕੇ ਅਠਾਰਾਂ ਫੀਸਦੀ ਕੀਤੇ ਜਾਣ ਨੂੰ ਭਾਰਤ ਦੀ ਜਿੱਤ ਦੱਸ ਰਹੇ ਨੇ। ਉੱਥੇ ਹੀ ਕੁਝ ਲੋਕ ਹਾਲੇ ਵੀ ਇਹ ਸੋਚ ਰਹੇ ਨੇ ਕਿ ਇਹ ਡੀਲ ਭਾਰਤ ਦੇ ਲਈ ਫਾਇਦੇਮੰਦ ਹੈ ਜਾਂ ਅਮਰੀਕਾ ਦੇ ਲਈ, ਰਾਜਨੀਤੀ ਦੇ ਲਈ ਜਾਂ ਟ੍ਰੇਡ ਦੇ ਲਈ, ਵਪਾਰ ਦੇ ਲਈ ਜਾਂ ਸ਼ੇਅਰ ਮਾਰਕੀਟ ਦੇ ਲਈ। ਪਰ ਇਸ ਦੇ ਵਿਚਕਾਰ ਹੁਣ ਕੁਝ ਅਜਿਹੇ ਤੱਥ ਸਾਹਮਣੇ ਆਏ ਨੇ ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ ਹੈ ਅਤੇ ਪੰਜਾਬ ਸਮੇਤ ਦੇਸ਼ ਭਰ ਦੇ ਕਿਸਾਨ ਕੇਂਦਰ ਸਰਕਾਰ ਖਿਲਾਫ ਸੜਕਾਂ ਤੇ ਉਤਰਨ ਲਈ ਮਜਬੂਰ ਹੋ ਗਏ ਨੇ। ਅੱਜ ਦੀ ਇਸ ਰਿਪੋਰਟ 'ਚ ਤੁਹਾਨੂੰ ਸਮਝਾਵਾਂਗੇ ਕੀ ਹੈ ਭਾਰਤ ਤੇ ਅਮਰੀਕਾ ਦੀ ਨਵੀਂ ਟ੍ਰੇਡ ਡੀਲ ਅਤੇ ਪੰਜਾਬ ਦੇ ਕਿਸਾਨਾਂ ਨੂੰ ਇਸ ਦਾ ਕਿੰਨਾ ਅਤੇ ਕਿਵੇਂ ਨੁਕਸਾਨ ਹੋਣ ਵਾਲਾ ਹੈ। ਆਓ ਸਭ ਤੋਂ ਪਹਿਲਾਂ ਸਮਝਦੇ ਹਾਂ ਕੀ ਹੈ ਭਾਰਤ ਅਤੇ ਅਮਰੀਕਾ ਦੀ ਨਵੀਂ ਟ੍ਰੇਡ ਡੀਲ। ਕੀ ਹੈ ਭਾਰਤ ਤੇ ਅਮਰੀਕਾ ਦੀ ਨਵੀਂ ਟ੍ਰੇਡ ਡੀਲ? ਕਈ ਮਹੀਨਿਆਂ ਦੇ ਟਕਰਾਅ ਤੋਂ ਬਾਅਦ ਵੱਧਦੇ ਵਪਾਰ ਦਬਾਅ ਨੂੰ ਲੈ ਕੇ ਹੁਣ ਆਖਰਕਾਰ ਅਮਰੀਕਾ ਭਾਰਤ 'ਚ ਲੰਬੇ ਸਮੇਂ ਤੋਂ ਲਟਕ ਰਹੀ ਵਪਾਰ ਸਮਝੌਤਾ ਸੋਮਵਾਰ ਯਾਨੀ ਕਿ ਦੋ ਫਰਵਰੀ ਨੂੰ ਤੈਅ ਹੋ ਗਿਆ ਹੈ। ਇਸ ਸਮਝੌਤੇ ਦੀ ਸਿੱਧੀ ਘੋਸ਼ਣਾ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਫੋਨ ਤੇ ਗੱਲ ਕਰਨ ਤੋਂ ਬਾਅਦ ਕੀਤੀ ਹੈ। ਡੋਨਲਡ ਟਰੰਪ ਨੇ ਟਰੁੱਥ ਸੋਸ਼ਲ ਤੇ ਲਿਖਿਆ, ਅੱਜ ਸਵੇਰੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨਾਲ ਗੱਲ ਕਰਨਾ ਮੇਰੇ ਲਈ ਸਨਮਾਨ ਦੀ ਗੱਲ ਹੈ। ਉਹ ਮੇਰੇ ਸਭ ਤੋਂ ਵਧੀਆ ਦੋਸਤਾਂ ਵਿੱਚੋਂ ਇੱਕ ਨੇ ਅਤੇ ਆਪਣੇ ਦੇਸ਼ ਦੇ ਇੱਕ ਸ਼ਕਤੀਸ਼ਾਲੀ ਅਤੇ ਸਨਮਾਨਿਤ ਨੇਤਾ ਨੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪ੍ਰਤੀ ਦੋਸਤੀ ਅਤੇ ਸਨਮਾਨ ਦੇ ਕਾਰਨ ਅਤੇ ਉਹਨਾਂ ਦੀ ਬੇਨਤੀ ਤੇ ਅਸੀਂ ਤੁਰੰਤ ਪ੍ਰਭਾਵ ਨਾਲ ਅਮਰੀਕਾ ਅਤੇ ਭਾਰਤ 'ਚ ਇੱਕ ਵਪਾਰਕ ਸਮਝੌਤੇ ਤੇ ਸਹਿਮਤੀ ਜਤਾਈ ਹੈ, ਜਿਸ ਦੇ ਤਹਿਤ ਅਮਰੀਕਾ ਹੁਣ ਟੈਰਿਫ ਪੰਜਾਹ ਫੀਸਦੀ ਤੋਂ ਘਟਾ ਕੇ ਅਠਾਰਾਂ ਫੀਸਦੀ ਕਰੇਗਾ। ਇਸ ਦੇ ਨਾਲ ਹੀ ਡੋਨਲਡ ਟਰੰਪ ਨੇ ਦਾਅਵਾ ਕੀਤਾ ਹੈ ਕਿ ਭਾਰਤ ਤੇ ਟੈਰਿਫ ਰਸ਼ੀਆ ਤੋਂ ਤੇਲ ਖਰੀਦਣ ਕਾਰਨ ਲਗਾਇਆ ਗਿਆ ਸੀ। ਜਦੋਂ ਹੁਣ ਭਾਰਤ ਨੇ ਗੱਲ ਮੰਨ ਲਈ ਹੈ ਕਿ ਉਹ ਹੁਣ ਰਸ਼ੀਆ ਤੋਂ ਤੇਲ ਖਰੀਦਣਾ ਬੰਦ ਕਰਕੇ ਅਮਰੀਕਾ ਅਤੇ ਵੈਨੇਜ਼ੁਏਲਾ ਤੋਂ ਤੇਲ ਖਰੀਦਣਾ ਸ਼ੁਰੂ ਕਰੇਗਾ, ਜਿਸ ਕਾਰਨ ਅਸੀਂ ਲਗਾਏ ਗਏ ਟੈਰਿਫ 'ਚ ਕਟੌਤੀ ਕਰ ਰਹੇ ਹਾਂ। ਇਸ ਦੇ ਨਾਲ ਹੀ ਡੋਨਲਡ ਟਰੰਪ ਨੇ ਦਾਅਵਾ ਕੀਤਾ ਹੈ ਕਿ ਭਾਰਤ ਦੇ ਰਸ਼ੀਆ ਤੋਂ ਤੇਲ ਖਰੀਦਣਾ ਬੰਦ ਕਰਨ ਦੇ ਨਾਲ ਰਸ਼ੀਆ ਅਤੇ ਯੂਕਰੇਨ ਵਿਚਕਾਰ ਚੱਲ ਰਹੀ ਜੰਗ ਬੰਦ ਹੋ ਜਾਵੇਗੀ। ਇਸ ਤੋਂ ਇਲਾਵਾ ਡੋਨਲਡ ਟਰੰਪ ਨੇ ਕਿਹਾ ਹੈ ਕਿ ਭਾਰਤ ਅਮਰੀਕਾ ਤੋਂ ਪੰਜ ਸੌ ਅਰਬ ਡਾਲਰ ਤੋਂ ਵੱਧ ਕੀਮਤ ਵਾਲੀ ਊਰਜਾ, ਟੈਕਨੋਲੋਜੀ, ਖੇਤੀਬਾੜੀ, ਕੋਇਲਾ ਅਤੇ ਹੋਰ ਵਸਤਾਂ ਖਰੀਦੇਗਾ।
ਇਸ ਦੇ ਨਾਲ ਹੀ ਭਾਰਤ ਆਪਣੇ ਅਮਰੀਕੀ ਵਸਤਾਂ ਤੇ ਲਗਾਏ ਗਏ ਟੈਰਿਫ ਅਤੇ ਗੈਰ ਟੈਰਿਫ ਰੁਕਾਵਟਾਂ ਨੂੰ ਹੌਲੀ-ਹੌਲੀ ਜ਼ੀਰੋ ਤੱਕ ਲਿਆਉਣ ਤੇ ਕੰਮ ਕਰੇਗਾ। ਡੀਲ ਤੇ ਵਿਵਾਦ ਕਿਉਂ? ਬੇਸ਼ੱਕ ਇਸ ਡੀਲ ਨੂੰ ਲੈ ਕੇ ਭਾਰਤ ਸਰਕਾਰ ਦੇ ਵੱਲੋਂ ਸਮੇਂ-ਸਮੇਂ ਤੇ ਆਪਣਾ ਸਪਸ਼ਟੀਕਰਨ ਦਿੱਤਾ ਜਾ ਰਿਹਾ ਹੈ, ਪਰ ਲਗਾਤਾਰ ਇਸ ਡੀਲ ਤੇ ਵਿਵਾਦ ਵੀ ਖੜੇ ਹੋ ਰਹੇ ਨੇ। ਬੇਸ਼ੱਕ ਹਾਲੇ ਤੱਕ ਇਸ ਸਭ ਨੂੰ ਡੋਨਲਡ ਟਰੰਪ ਵੱਲੋਂ ਕੀਤੇ ਜਾ ਰਹੇ ਦਾਅਵਿਆਂ ਦੇ ਵਜੋਂ ਹੀ ਦੇਖਿਆ ਜਾ ਰਿਹਾ ਹੈ, ਪਰ ਕਈ ਮੁੱਦਿਆਂ ਤੇ ਸਰਕਾਰ ਵੱਲੋਂ ਧਾਰਨ ਕੀਤੀ ਗਈ ਚੁੱਪੀ ਵੀ ਸਵਾਲ ਖੜੇ ਕਰ ਰਹੀ ਹੈ। ਪਰ ਇਸ ਸਭ ਦੇ ਦੌਰਾਨ ਅਮਰੀਕਾ ਦੀ ਖੇਤੀਬਾੜੀ ਮੰਤਰੀ ਦੇ ਵੱਲੋਂ ਦਿੱਤੇ ਗਏ ਬਿਆਨ ਨੇ ਭਾਰਤ ਦੇ ਕਿਸਾਨਾਂ ਦੀ ਚਿੰਤਾ ਅਤੇ ਕੇਂਦਰ ਸਰਕਾਰ ਖਿਲਾਫ ਰੋਸ ਹੋਰ ਵੀ ਵਧਾ ਦਿੱਤਾ ਹੈ। ਡੋਨਲਡ ਟਰੰਪ ਦੇ ਵੱਲੋਂ ਡੀਲ ਦੇ ਐਲਾਨ ਕਰਨ ਤੋਂ ਅਗਲੇ ਹੀ ਦਿਨ ਅਮਰੀਕੀ ਖੇਤੀਬਾੜੀ ਮੰਤਰੀ ਬਰੂਕ ਰੋਲਿਨ ਨੇ ਟਵੀਟ ਕਰਦੇ ਹੋਏ ਲਿਖਿਆ ਹੈ ਕਿ ਭਾਰਤ ਤੇ ਅਮਰੀਕਾ ਦੇ ਵਿਚਕਾਰ ਪਹਿਲੀ ਵਾਰ ਖੇਤੀਬਾੜੀ ਉਤਪਾਦਾਂ ਨੂੰ ਲੈ ਕੇ ਵੱਡੀ ਡੀਲ ਹੋਈ ਹੈ। ਅਮਰੀਕਾ ਹੁਣ ਭਾਰਤੀ ਬਾਜ਼ਾਰ 'ਚ ਬਿਨਾਂ ਕਿਸੇ ਟੈਰਿਫ ਤੋਂ ਆਪਣੇ ਖੇਤੀ ਉਤਪਾਦ ਵੇਚ ਸਕਦਾ ਹੈ, ਜਿਸ ਦਾ ਫਾਇਦਾ ਦਿਹਾਤੀ ਅਮਰੀਕਨਾਂ ਨੂੰ ਹੋਵੇਗਾ ਜਾਂ ਸਿੱਧੇ ਤੌਰ ਤੇ ਕਹਿ ਦਈਏ ਕਿ ਅਮਰੀਕਾ ਦੇ ਕਿਸਾਨਾਂ ਨੂੰ ਹੋਵੇਗਾ, ਜਿਸ ਕਾਰਨ ਭਾਰਤੀ ਕਿਸਾਨਾਂ 'ਚ ਇਸ ਡੀਲ ਨੂੰ ਲੈ ਕੇ ਰੋਸ ਦੇਖਣ ਨੂੰ ਮਿਲ ਰਿਹਾ ਹੈ। ਇਸ ਦੇ ਨਾਲ ਹੀ ਭਾਰਤ ਦੇ ਲੋਕ ਅਤੇ ਮਾਹਰ ਰਸ਼ੀਆ ਨਾਲ ਤੇਲ ਸਮਝੌਤੇ ਨੂੰ ਰੱਦ ਕਰਨ ਨੂੰ ਲੈ ਕੇ ਵੀ ਨਾਰਾਜ਼ਗੀ ਜਤਾ ਰਹੇ ਨੇ, ਜਿਸ ਦਾ ਦਾਅਵਾ ਅਮਰੀਕਾ ਵੱਲੋਂ ਕੀਤਾ ਗਿਆ ਹੈ। ਮਾਹਰਾਂ ਦਾ ਕਹਿਣਾ ਹੈ ਕਿ ਪਿਛਲੇ ਲੰਬੇ ਸਮੇਂ ਤੋਂ ਸਾਡੇ ਸੰਬੰਧ ਰਸ਼ੀਆ ਦੇ ਨਾਲ ਵਧੀਆ ਨੇ। ਰਸ਼ੀਆ ਨੇ ਹਰ ਮੁਸ਼ਕਿਲ ਘੜੀ 'ਚ ਭਾਰਤ ਦਾ ਸਾਥ ਦਿੱਤਾ ਹੈ, ਜਿਸ ਕਾਰਨ ਭਾਰਤ ਨੂੰ ਰਸ਼ੀਆ ਨਾਲ ਤੇਲ ਸਮਝੌਤਾ ਨਹੀਂ ਖਤਮ ਕਰਨਾ ਚਾਹੀਦਾ। ਇਸ ਦੇ ਨਾਲ ਹੀ ਕੁਝ ਮਾਹਰਾਂ ਦਾ ਮੰਨਣਾ ਹੈ ਕਿ ਅਮਰੀਕਾ ਨੇ ਪਿਛਲੇ ਲੰਬੇ ਸਮੇਂ ਤੋਂ ਵੈਨੀਜ਼ੁਏਲਾ ਦੇ ਤੇਲ ਤੇ ਪਾਬੰਦੀਆਂ ਅਤੇ ਟੈਰਿਫ ਲਗਾ ਕੇ ਰੱਖੇ ਸਨ, ਪਰ ਹੁਣ ਸਿੱਧੇ ਤੌਰ ਤੇ ਇਸ ਡੀਲ ਨਾਲ ਤੇਲ ਵੇਚ ਕੇ ਅਮਰੀਕਾ ਸਿੱਧੇ ਤੌਰ ਤੇ ਫਾਇਦਾ ਕਰੇਗਾ ਅਤੇ ਭਾਰਤ ਨੂੰ ਵੈਨੀਜ਼ੁਏਲਾ ਤੋਂ ਤੇਲ ਖਰੀਦਣਾ ਰਸ਼ੀਆ ਤੋਂ ਜ਼ਿਆਦਾ ਮਹਿੰਗਾ ਪਵੇਗਾ। ਇਸ ਤੋਂ ਇਲਾਵਾ ਵਿਵਾਦ ਇਸ ਗੱਲ ਨੂੰ ਲੈ ਕੇ ਵੀ ਹੈ ਕਿ ਡੋਨਲਡ ਟਰੰਪ ਵੱਲੋਂ ਇਸ ਦਾਅਵਾ ਕੀਤਾ ਗਿਆ ਹੈ ਕਿ ਭਾਰਤ 'ਚ ਅਮਰੀਕੀ ਉਤਪਾਦ ਜ਼ੀਰੋ ਟੈਰਿਫ ਤੇ ਵਿਕਣਗੇ, ਜਿਸ ਨੂੰ ਲੈ ਕੇ ਲੋਕ ਨਾਰਾਜ਼ਗੀ ਜਤਾ ਰਹੇ ਨੇ ਕਿ ਅਮਰੀਕਾ ਭਾਰਤ 'ਚ ਆ ਕੇ ਬਿਨਾਂ ਕਿਸੇ ਟੈਕਸ ਤੋਂ ਆਪਣਾ ਸਮਾਨ ਵੇਚ ਸਕੇਗਾ, ਪਰ ਭਾਰਤ ਨੂੰ ਆਪਣਾ ਸਮਾਨ ਅਮਰੀਕਾ 'ਚ ਵੇਚਣ ਦੇ ਲਈ ਅਠਾਰਾਂ ਫੀਸਦੀ ਟੈਰਿਫ ਦੇਣਾ ਪਵੇਗਾ। ਪੰਜਾਬ ਦੇ ਕਿਸਾਨਾਂ ਨੂੰ ਹੋਵੇਗਾ ਸਭ ਤੋਂ ਜ਼ਿਆਦਾ ਨੁਕਸਾਨ। ਅਮਰੀਕਾ ਨਾਲ ਹੋਈ ਟੈਰਿਫ ਡੀਲ ਦੇ ਨਾਲ ਪੂਰੇ ਦੇਸ਼ ਦੇ ਕਿਸਾਨਾਂ ਨੂੰ ਨੁਕਸਾਨ ਹੋਵੇਗਾ, ਪਰ ਇਸ ਦਾ ਸਿੱਧੇ ਤੌਰ ਤੇ ਅਸਰ ਪੰਜਾਬ ਦੇ ਕਿਸਾਨਾਂ ਤੇ ਪਵੇਗਾ। ਪੰਜਾਬ ਪੂਰੇ ਭਾਰਤ ਦੇ ਵਿੱਚ ਖੇਤੀ ਪ੍ਰਧਾਨ ਸੂਬਾ ਹੈ ਅਤੇ ਪੰਜਾਬ ਦੀ ਜ਼ਿਆਦਾਤਰ ਆਬਾਦੀ ਸਿਰਫ ਖੇਤੀ ਤੇ ਨਿਰਭਰ ਕਰਦੀ ਹੈ। ਪਰ ਜੇਕਰ ਅਮਰੀਕਾ ਦੇ ਖੇਤੀ ਉਤਪਾਦ ਬਿਨਾਂ ਟੈਕਸ ਦੇ ਵਿਕਣਗੇ ਤਾਂ ਸੰਭਾਵੀ ਤੌਰ ਤੇ ਅਮਰੀਕੀ ਉਤਪਾਦ ਸਸਤੇ ਪੈਣਗੇ, ਕਿਉਂਕਿ ਵਪਾਰ ਦਾ ਹਮੇਸ਼ਾ ਤੋਂ ਹੀ ਨਿਯਮ ਹੈ ਕਿ ਜਦੋਂ ਵੀ ਕਿਸੇ ਵਪਾਰੀ ਨੇ ਆਪਣੀ ਮਾਰਕੀਟ ਬਣਾਉਣੀ ਹੁੰਦੀ ਹੈ ਤਾਂ ਸਭ ਤੋਂ ਪਹਿਲੀ ਛੋਟ ਉਹ ਆਪਣੇ ਸਮਾਨ ਦੀਆਂ ਕੀਮਤਾਂ ਤੇ ਦਿੰਦਾ ਹੈ। ਇਸ ਤੋਂ ਇਲਾਵਾ ਜੇਕਰ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਵਿੱਚ ਕਿਸਾਨਾਂ ਲਈ ਕੋਈ ਖਾਸ ਸਬਸਿਡੀ ਵੀ ਨਹੀਂ ਹੈ।
ਕਿਸਾਨ ਜ਼ਿਆਦਾਤਰ ਸਿਰਫ ਆਪਣੀ ਖੇਤੀ ਅਤੇ ਉਤਪਾਦ ਤੇ ਹੀ ਨਿਰਭਰ ਕਰਦਾ ਹੈ, ਪਰ ਉੱਥੇ ਹੀ ਜੇਕਰ ਗੱਲ ਪੰਜਾਬ ਦੇ ਕਿਸਾਨਾਂ ਦੀ ਕੀਤੀ ਜਾਵੇ ਤਾਂ ਪੰਜਾਬ ਦੇ ਕਿਸਾਨ ਸਭ ਤੋਂ ਵੱਧ ਬੀਜੀ ਜਾਣ ਵਾਲੀ ਫਸਲ ਝੋਨਾ ਅਤੇ ਕਣਕ ਦੇ ਉੱਤੇ ਉਸ ਨੂੰ ਐਮਐਸਪੀ ਵੀ ਮਿਲਦੀ ਹੈ। ਪਰ ਜੇਕਰ ਭਾਰਤ 'ਚ ਅਮਰੀਕੀ ਸਮਾਨ ਦਾ ਉਤਪਾਦ ਵੱਧਦਾ ਹੈ ਤਾਂ ਸਰਕਾਰ ਵੀ ਜੇਕਰ ਅਮਰੀਕੀ ਖੇਤੀ ਉਤਪਾਦਾਂ ਤੇ ਨਿਰਭਰ ਹੋ ਜਾਂਦੀ ਹੈ ਤਾਂ ਐਮਐਸਪੀ ਵੀ ਖਤਰੇ 'ਚ ਆ ਸਕਦੀ ਹੈ। ਉੱਥੇ ਜੇਕਰ ਤੁਸੀਂ ਇਹ ਸੋਚ ਰਹੇ ਹੋ ਕਿ ਇਸ ਦਾ ਨੁਕਸਾਨ ਸਿਰਫ ਦਾਲਾਂ, ਕਣਕ ਅਤੇ ਝੋਨਾ ਵੇਚਣ ਵਾਲੇ ਕਿਸਾਨਾਂ ਨੂੰ ਹੋਵੇਗਾ ਤਾਂ ਤੁਸੀਂ ਗਲਤ ਹੋ, ਕਿਉਂਕਿ ਖੇਤੀਬਾੜੀ ਦੇ ਵਿੱਚ ਸਬਜ਼ੀਆਂ ਅਤੇ ਫਲਾਂ ਦੀ ਖੇਤੀ ਵੀ ਆਉਂਦੀ ਹੈ ਅਤੇ ਆਉਣ ਵਾਲੇ ਸਮੇਂ 'ਚ ਜੇਕਰ ਅਮਰੀਕਾ ਭਾਰਤ ਦੇ ਬਾਜ਼ਾਰ 'ਚ ਸਬਜ਼ੀਆਂ ਅਤੇ ਫਲ ਵੀ ਉਤਾਰਦਾ ਹੈ ਤਾਂ ਇਸ ਦੇ ਨਾਲ ਨਾ ਸਿਰਫ ਕਿਸਾਨ ਬਲਕਿ ਬਾਜ਼ਾਰ ਵੀ ਵੱਡੇ ਪੱਧਰ ਤੇ ਪ੍ਰਭਾਵਿਤ ਹੋਣਗੇ। ਜ਼ਿਕਰਯੋਗ ਹੈ ਕਿ ਭਾਰਤ 'ਚ ਖੇਤੀਬਾੜੀ ਅਤੇ ਡੇਅਰੀ ਵਰਗੇ ਧੰਦੇ ਪੇਂਡੂ ਅਰਥ ਵਿਵਸਥਾ ਦੀ ਰੀੜ੍ਹ ਦੀ ਹੱਡੀ ਨੇ। ਇਹ ਸੱਤ ਸੌ ਬਿਲੀਅਨ ਤੋਂ ਵੱਧ ਲੋਕਾਂ ਨੂੰ ਰੁਜ਼ਗਾਰ ਪ੍ਰਦਾਨ ਕਰਦੇ ਨੇ। ਵਿਕਸਿਤ ਦੇਸ਼ਾਂ ਦੇ ਉਲਟ ਭਾਰਤ 'ਚ ਖੇਤੀਬਾੜੀ ਸਿਰਫ ਕਾਰੋਬਾਰ ਨਹੀਂ, ਸਗੋਂ ਰੋਜੀ ਰੋਟੀ ਦਾ ਮਾਮਲਾ ਹੈ। ਕੀ ਇੱਕ ਵਾਰੀ ਫਿਰ ਹੋਵੇਗਾ Kisan Andolan? ਅਮਰੀਕਾ ਵੱਲੋਂ ਕੀਤੇ ਜਾ ਰਹੇ ਦਾਅਵਿਆਂ ਅਤੇ ਭਾਰਤ ਸਰਕਾਰ ਦੀ ਚੁੱਪੀ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਚਿੰਤਾ ਜਤਾਈ ਜਾ ਰਹੀ ਹੈ। ਸੰਯੁਕਤ ਕਿਸਾਨ ਮੋਰਚਾ ਨੇ ਗਿਆਰਾਂ ਫਰਵਰੀ ਤੱਕ ਪਿੰਡਾਂ 'ਚ ਰਾਸ਼ਟਰੀ ਮੁਹਿੰਮ ਦਾ ਐਲਾਨ ਕੀਤਾ ਹੈ, ਜਿਸ ਤੋਂ ਬਾਅਦ ਬਾਰਾਂ ਫਰਵਰੀ ਨੂੰ ਦੇਸ਼ ਵਿਆਪੀ ਹੜਤਾਲ ਅਤੇ ਵੱਡੇ ਪੱਧਰ ਤੇ ਪ੍ਰਦਰਸ਼ਨ ਕੀਤੇ ਜਾਣਗੇ। ਇਸੇ ਤਰ੍ਹਾਂ ਭਾਰਤੀ ਕਿਸਾਨ ਯੂਨੀਅਨ ਨੇ ਬਾਰਾਂ ਫਰਵਰੀ ਨੂੰ ਸਾਰੇ ਜ਼ਿਲ੍ਹਿਆਂ ਦੇ ਹੈੱਡਕੁਆਰਟਰ ਤੇ ਪ੍ਰਦਰਸ਼ਨ ਕਰਨ ਅਤੇ ਸਰਕਾਰ ਨੂੰ ਮੰਗ ਪੱਤਰ ਦੇਣ ਦਾ ਐਲਾਨ ਕੀਤਾ ਹੈ। ਆਲ India ਕਿਸਾਨ ਸਭਾ ਨੇ ਵੀ ਸਮਝੌਤੇ ਦਾ ਵਿਰੋਧ ਕੀਤਾ ਹੈ ਅਤੇ ਮੰਗ ਕੀਤੀ ਹੈ ਕਿ ਭਾਰਤ ਅਮਰੀਕਾ, ਭਾਰਤ ਯੂਕੇ ਅਤੇ ਭਾਰਤ ਈਯੂ ਮੁਕਤ ਵਪਾਰ ਸਮਝੌਤੇ ਦੇ ਪੂਰੇ ਵੇਰਵੇ ਸੰਸਦ 'ਚ ਪੇਸ਼ ਕੀਤੇ ਜਾਣ। ਇਸ ਦੇ ਨਾਲ ਹੀ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਕਿਸਾਨ ਆਗੂਆਂ ਵੱਲੋਂ ਬਾਰਾਂ ਤਰੀਕ ਨੂੰ ਦੇਸ਼ ਵਿਆਪੀ ਹੜਤਾਲ ਦਾ ਸਮਰਥਨ ਦੇਣ ਦਾ ਐਲਾਨ ਕੀਤਾ ਗਿਆ ਹੈ। ਜ਼ਿਕਰਯੋਗ ਹੈ ਕਿ ਇਸ ਵਾਰ ਕਿਸਾਨਾਂ 'ਚ ਉੱਠ ਰਿਹਾ ਰੋਸ ਸਾਲ ਦੋ ਹਜ਼ਾਰ ਵੀਹ ਦੇ ਤਿੰਨ ਖੇਤੀਬਾੜੀ ਕਾਨੂੰਨਾਂ ਵਿਰੁੱਧ ਵੱਡੇ Kisan Andolan ਦੀ ਯਾਦ ਦਿਵਾਉਂਦਾ ਹੈ। ਪਰ ਇਸ ਵੇਲੇ ਕਿਸਾਨ ਜਥੇਬੰਦੀਆਂ ਭਾਰਤ ਅਮਰੀਕਾ ਟ੍ਰੇਡ ਡੀਲ ਦੇ ਪੂਰੇ ਵੇਰਵਿਆਂ ਦੀ ਮੰਗ ਕਰ ਰਹੀਆਂ ਨੇ ਅਤੇ ਆਪਣੇ ਵਿਰੋਧ ਪ੍ਰਦਰਸ਼ਨਾਂ ਨੂੰ ਤੇਜ਼ ਕਰਨ ਦੀਆਂ ਤਿਆਰੀਆਂ ਕਰ ਰਹੀਆਂ ਨੇ। ਤੁਸੀਂ ਭਾਰਤ ਅਤੇ ਅਮਰੀਕਾ ਦੀ ਇਸ ਟ੍ਰੇਡ ਡੀਲ ਤੇ ਕੀ ਵਿਚਾਰ ਰੱਖਦੇ ਹੋ? ਆਪਣੀ ਰਾਏ ਸਾਡੇ ਨਾਲ ਕਮੈਂਟ ਬਾਕਸ 'ਚ ਜ਼ਰੂਰ ਸਾਂਝੀ ਕਰੋ ਅਤੇ ਹੋਰ ਖਬਰਾਂ ਦੇ ਲਈ ਤੁਸੀਂ ਜੁੜੇ ਰਹੋ Hamdard ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।